ਐਫਆਈਆਰ ਇੱਕ ਮੈਟਰ ਹੈ ਸਾਡੇ ਕੋਲ ਨਾ ਇੱਕ ਕੰਪਲੇਨ ਆਈਸੀਟੀਸੀ ਆਫਿਸ ਵੱਲੋਂ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇੱਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ ਜੋਸ ਕੰਪਲੇਨ ਜਿਹੜਾ ਐਫਆਈਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਲੇਡੀਜ਼ ਉਹਦੇ ਖਿਲਾਫ ਜੋ ਕਿ ਇੱਥੇ ਆ ਜਿੱਤੇ ਅਣਜਾਣ ਵਾਲੀਆਂ ਗੱਡੀਆਂ ਵਾਂ ਉਹਨਾਂ ਕੋ ਭੀਖ ਮੰਗਦੀ ਨਾਲ ਬੱਚਿਆਂ ਨੂੰ ਅੱਗੇ ਕਰਕੇ ਉਹ ਭੀਖ ਮੰਗਦੇ ਸਿਰ ਅਕਸਰੀ ਦੇਖਿਆ ਜਾਂਦਾ ਰੋੜਾਂ ਦੇ ਬੱਚਿਆਂ ਵੀ ਧੌੜਦਾ ਹੋਣ ਕਰਦੇ ਆ ਫਿਰ ਪੂਸ ਫਾਦੀ ਤੋਂ ਮੋਰਚੀ ਤੋਂ ਮਾਮਲਾ ਲਿਆ ਗਿਆ ਇਹ ਬਿਲਕੁਲ ਜੀ ਹੋਣਾ ਜਿਵੇਂ ਕਿ ਸਰਕਾਰ ਇਹ ਵਿੱਚ ਕੰਮ ਕਰ ਰਹੀ ਹੈ ਡੀਸੀ ਆਫਿਸ ਤੋਂ ਇਹਨਾਂ ਖਿਲਾਫ ਅਸੀਂ ਕੰਪਲੇਨ ਜਿਹੜੀਆਂ ਵੀ ਜੋ ਵੀ ਆਉਂਦੀਆਂ ਆ ਉਹ ਆਡੇ ਦਿਆਂ ਜੀਆਂ ਫਿਰ ਜੋ ਵੀ ਆਊਗਾ ਆਪਾਂ ਉਹ ਦੇਖ ਦੇਖਾਂਗੇ ਵੈਰੀਫਾਈ ਕਰਾਂਗੇ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਉਸ ਰਿਗਾਰਡਿੰਗ ਆਪਾਂ ਜੋ ਵੀ ਮੰਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ ਚਾਈਲਡ ਲੀਵਰ ਸਰ ਕਿਹੜੀ ਲੇਡੀ ਲਈ ਉਹ ਕੀ ਕਾਰਵਾਈ ਬੀਚਣਾ ਇਹ ਪਰਚਾ ਤੇ ਤਜੀ ਆਪਣਾ ਜਿਹੜੀ ਹੈ ਲੈਸਿੰਗ ਬਿਲਕੁਲ ਸਿਰਫ ਪਹਿਲਾ ਮੈਂ ਪਰਚਾ ਹੈ ਜੀ ਹੁਣ ਅਗੋਂ ਵੀ ਇਸ ਤਰ੍ਹਾਂ ਜਾਰੀ ਜਾਂਦੇ ਬਿਲਕੁਲ ਜੀ